ਆਮ ਧਰਮ ਦਾ ਪੈਗੰਬਰ ਹੋਇਆ ਮਹਾਤਮਾ ਬੁੱਧ ਜੀ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਰਾਜਾ ਸਿਧਾਰਥ। ਇੱਕ ਰਾਜੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਦਾ ਜਿਹੜਾ ਪੁੱਤਰ ਹੈ ਰਾਜਾ ਸਿਧਾਰਥ, ਬਾਲ ਛੋਟੀ ਉਮਰ ਦੇ ਵਿੱਚ ਹਜੇ, ਤੇ ਪਿਤਾ ਜਿਹੜਾ ਚੜ੍ਹਾਈ ਕਰ ਜਾਂਦਾ। ਪਿਤਾ ਜਦੋਂ ਚੜ੍ਹਾਈ ਕਰ ਜਾਂਦਾ ਤੇ ਸਮਾਂ ਆਉਂਦਾ ਤੇ ਉਸ ਦੀ ਮਾਤਾ ਵੀ ਚੜ੍ਹਾਈ ਕਰ ਜਾਂਦੀ ਆ। ਮਾਤਾ ਚੜ੍ਹਾਈ ਕਰ ਜਾਂਦੀ, ਉਸ ਦੀ ਪਾਲਣਾ ਪੋਸ਼ਣਾ ਮਾਂ ਪ੍ਰਜਾ ਵੱਲੋਂ ਕੀਤੀ ਜਾਂਦੀ ਹੈ। ਜਦੋਂ ਮਾਂ ਪ੍ਰਜਾ ਵੱਲੋਂ ਕੀਤੀ ਜਾਂਦੀ ਹੈ, ਰਾਜਾ ਥੋੜਾ ਜਿਹਾ ਵੱਡਾ ਹੁੰਦਾ ਹੈ, ਤਕਰੀਬਨ ਅਠਾਰਾਂ ਸਾਲ ਦੀ ਉਸ ਦੀ ਉਮਰ ਹੁੰਦੀ ਹੈ। ਤੇ ਰਾਜਾ ਸਿਧਾਰਥ ਦਾ ਜਨਮ ਜਿਹੜਾ ਪੰਜ ਸੌ ਛਪੰਜਾ ਈਸਾ ਪੂਰਬ ਨੇਪਾਲ ਦੀ ਰਾਜਧਾਨੀ ਕਪਿਲਵਸਤੂ ਦੇ ਵਿੱਚ ਹੋਇਆ ਸੀ। ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਜਦੋਂ ਰਾਜਾ ਸਿਧਾਰਥ ਦਾ ਪੁੱਤਰ ਜਿਹੜਾ ਛੋਟਾ ਰਾਜਾ ਸਿਧਾਰਥ ਸੀ ਅਠਾਰਾਂ ਸਾਲ ਦਾ ਹੋਇਆ ਤੇ ਮਹਾਮੰਤਰੀ ਉਹਨਾਂ ਦੇ ਕੋਲ ਆਉਂਦਾ, ਕਿਉਂਕਿ ਰਾਜੇ ਨੂੰ ਗੱਦੀ ਦੇ ਉੱਤੇ ਬਿਠਾ ਦਿੱਤਾ ਗਿਆ ਸੀ। ਮਹਾਮੰਤਰੀ ਆਇਆ ਤੇ ਕਹਿਣ ਲੱਗਾ, ਕਹਿੰਦਾ ਬਾਦਸ਼ਾਹ ਹੁਣ ਤੁਸੀਂ ਰਾਜੇ ਬਣ ਗਏ ਜੇ, ਬਾਦਸ਼ਾਹ ਬਣ ਗਏ ਜੇ, ਇੱਕ ਵਾਰਾਂ ਪ੍ਰਜਾ ਦੇ ਵਿੱਚ ਜਾਓ, ਪ੍ਰਜਾ ਦਾ ਹਾਲ ਚਾਲ ਤੁਹਾਨੂੰ ਜਾਣਨਾ ਚਾਹੇਗਾ, ਕਿਉਂਕਿ ਹੁਣ ਤੁਸੀਂ ਬਾਦਸ਼ਾਹ ਜੇ। ਤੇ ਬਾਦਸ਼ਾਹ ਨੇ ਪਹਿਲੀ ਵਾਰੀ ਦੁਨੀਆ ਵੇਖਣੀ ਸੀ, ਦੁਨੀਆ ਹੁੰਦੀ ਕਿੱਦਾਂ ਦੀ ਆ। ਪਹਿਲਾਂ ਉਸ ਤੋਂ ਪਹਿਲਾਂ ਉਸਨੇ ਦੁਨੀਆ ਨਹੀਂ ਵੇਖੀ ਸੀ, ਕਿਉਂਕਿ ਉਹ ਰਾਜੇ ਦਾ ਪੁੱਤਰ ਸੀ, ਮਹਿਲਾਂ ਦੇ ਵਿੱਚ ਹੀ ਰਿਹਾ ਸੀ, ਬਾਹਰ ਕਦੇ ਨਹੀਂ ਜਾ ਕੇ ਦੇਖਿਆ ਘੱਟਾ ਕੀ ਹੁੰਦਾ, ਮਿੱਟੀ ਕੀ ਹੁੰਦੀ ਆ, ਦੁਨੀਆ ਕੀ ਹੁੰਦੀ ਆ। ਪਹਿਲੀ ਵਾਰੀ ਦੁਨੀਆ ਵੇਖਣੀ ਤੇ ਮਹਾਮੰਤਰੀ ਦੇ ਨਾਲ ਜਾ ਰਿਹਾ। ਮਹਾਮੰਤਰੀ ਦੇ ਨਾਲ ਜਾ ਰਿਹਾ, ਰਸਤੇ ਦੇ ਵਿੱਚ ਕੀ ਦੇਖ ਰਿਹਾ, ਇੱਕ ਬਜ਼ੁਰਗ ਆਦਮੀ ਆ ਰਿਹਾ, ਲੱਕ ਉਹਦਾ ਝੁਕਿਆ ਪਿਆ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਤੇ ਰਾਜਾ ਪੁੱਛਣ ਲੱਗਾ, ਮਹਾਮੰਤਰੀ ਇਹਨੂੰ ਕੀ ਹੋਇਆ? ਕਹਿਣ ਲੱਗਾ ਬਾਦਸ਼ਾਹ ਇਹ ਇਨਸਾਨ ਜਿਹੜਾ ਬੁੱਢਾ ਹੋ ਗਿਆ। ਕਹਿੰਦਾ ਮੈਂ ਵੀ ਬੁੱਢਾ ਹੋ ਜਾਵਾਂਗਾ। ਕਹਿੰਦਾ ਨਹੀਂ ਬਾਦਸ਼ਾਹ, ਜੁਗ ਜੁਗ ਜੀਵੋ, ਮੇਰੀ ਉਮਰ ਵੀ ਤੁਹਾਨੂੰ ਲੱਗ ਜਾਵੇ, ਪਰ ਇਹ ਗੱਲ ਸੱਚ ਹੈ ਕਿ ਬੰਦਾ ਬੁੱਢਾ ਜ਼ਰੂਰ ਹੋ ਜਾਂਦਾ। ਅਗਲਾ ਦਿਨ ਆਇਆ, ਫਿਰ ਮਹਾਮੰਤਰੀ ਦੇ ਨਾਲ ਨਿਕਲਿਆ। ਕੀ ਵੇਖਿਆ? ਇੱਕ ਉਸਨੇ ਰੋਗੀ ਵੇਖਿਆ, ਰੋਗ ਦੇ ਵਿੱਚੋਂ ਤੜਫ ਰਿਹਾ ਸੀ, ਮਰ ਰਿਹਾ ਸੀ। ਤੇ ਆਪਣੇ ਮਹਾਮੰਤਰੀ ਨੂੰ ਪੁੱਛਣ ਲੱਗਾ, ਕਹਿੰਦਾ ਮਹਾਮੰਤਰੀ ਇਹ ਤੇ ਇਨਸਾਨ ਬੁੱਢਾ ਨਹੀਂਗਾ, ਇਹ ਕਿਉਂ ਤੜਫ ਰਿਹਾ?
ਤੇ ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਮਹਾਮੰਤਰੀ ਕਹਿਣ ਲੱਗਾ, ਕਹਿੰਦਾ ਬਾਦਸ਼ਾਹ, ਮਨੁੱਖ ਦਾ ਪਤਾ ਨਹੀਂ ਕਿ ਬੁੱਢਾ ਉਹਨੇ ਹੋਣਾ ਕਿ ਨਹੀਂ ਹੋਣਾ। ਜੇ ਮਨੁੱਖ ਨੂੰ ਛੋਟੇ ਹੁੰਦਿਆਂ ਜਾਂ ਅੱਧ ਵਿਚਾਲੇ ਉਮਰ ਦੇ ਵਿੱਚ ਕੋਈ ਬਿਮਾਰੀ ਲੱਗ ਗਈ ਤਾਂ ਬੁੱਢਿਆਂ ਤੋਂ ਵੀ ਭੈੜੀ ਮੌਤ ਹੈ। ਤੇ ਕਹਿੰਦਾ ਮੈਨੂੰ ਵੀ ਬਿਮਾਰੀ ਲੱਗ ਜਾਵੇ। ਕਹਿੰਦਾ ਨਹੀਂ ਬਾਦਸ਼ਾਹ, ਜੁਗ ਜੁਗ ਜੀਓ, ਸਾਡੀ ਉਮਰ ਵੀ ਤੁਹਾਨੂੰ ਲੱਗ ਜੇ, ਪਰ ਇਹ ਗੱਲ ਸੱਚ ਹੈ, ਬਿਮਾਰੀ ਕਦੇ ਵੀ ਲੱਗ ਸਕਦੀ ਹੈ। ਤੀਸਰਾ ਦਿਨ ਹੁੰਦਾ, ਇੱਕ ਉਸਨੇ ਇਨਸਾਨ ਵੇਖਿਆ ਜਿਸ ਨੂੰ ਚਾਰ ਬੰਦੇ ਚੁੱਕ ਕੇ ਲਿਜਾ ਰਹੇ ਸਨ। ਚਾਰ ਬੰਦੇ ਚੁੱਕ ਕੇ ਲਿਜਾ ਰਹੇ ਸਨ ਤੇ ਮਗਰ ਭੁੱਬਾਂ ਮਾਰ ਮਾਰ ਕੇ ਰੋ ਰਹੇ ਸਨ। ਰਾਜਾ ਸਿਧਾਰਥ ਪੁੱਛਣ ਲੱਗਾ, ਕਹਿੰਦਾ ਮਹਾਮੰਤਰੀ, ਇਹ ਨਾ ਬੰਦਾ ਬੁੱਢਾ ਹੈ, ਨਾ ਇਸ ਨੂੰ ਕੋਈ ਬਿਮਾਰੀ ਲੱਗੀ ਹੋਈ ਆ, ਇਸ ਨੂੰ ਚਾਰ ਬੰਦੇ ਕਿਉਂ ਸਹਾਰਾ ਦੇ ਰਹੇ ਨੇ? ਕਹਿਣ ਲੱਗਾ ਬਾਦਸ਼ਾਹ, ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ ਉਹ ਸਾਰਾ ਝੂਠ ਸੀ। ਕਹਿੰਦਾ ਕਿਉਂ? ਕਹਿੰਦਾ ਇਹ ਪਤਾ ਨਹੀਂ ਕਿ ਬੰਦੇ ਨੇ ਬੁੱਢਾ ਹੋਣਾ ਕਿ ਨਹੀਂ ਹੋਣਾ, ਇਹ ਪਤਾ ਨਹੀਂ ਬੰਦੇ ਨੇ ਬਿਮਾਰੀ ਲੱਗਣੀ ਕਿ ਨਹੀਂ ਲੱਗਣੀ। ਆਹ ਗੱਲ ਸੱਚ ਆ ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਇੱਕ ਦਿਨ ਤੁਰ ਜਾਣਾ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ। ਕਿ ਚਿੰਤਾ ਨਹੀਂ ਕਰਨੀਗੀ, ਦੁੱਖ ਨਹੀਂ ਪ੍ਰਗਟਾਉਣਾਗਾ। ਜਿਹੜਾ ਸੰਸਾਰ ਦੇ ਵਿੱਚ ਆਇਆ ਇਹ ਆਈ ਚਲਾਈ ਜਿਹੜੀ ਚੱਲਦੀ ਰਹਿੰਦੀ ਆ। ਜਿਹੜਾ ਸੰਸਾਰ ਦੇ ਵਿੱਚ ਆਉਂਦਾ ਉਸ ਨੂੰ ਇੱਕ ਦਿਨ ਜਾਣਾ ਪੈਂਦਾ। ਤੇ ਫਿਰ ਰਾਜਾ ਜਿਹੜਾ ਬਹੁਤ ਦੁਖੀ ਹੋਣ ਲੱਗ ਪੈਂਦਾ। ਘਰ ਦੇ ਵਿੱਚ ਆ ਕੇ ਬੈਠਿਆ ਤੇ ਬਹੁਤ ਦੁਖੀ ਹੋਇਆ। ਸ਼ੀਸ਼ੇ ਦੇ ਸਾਹਮਣੇ ਆਪਣੇ ਆਪ ਨੂੰ ਦੇਖ ਰਿਹਾ ਕਿ ਪਤਾ ਨਹੀਂ ਬੁੱਢਾ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਬਿਮਾਰੀ ਲੱਗਣੀ ਕਿ ਨਹੀਂ ਲੱਗਣੀ। ਪਰ ਮਹਾਮੰਤਰੀ ਕਹਿ ਰਿਹਾ ਕਿ ਇਹ ਗੱਲ ਸੱਚ ਹੈ ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਮਰ ਜਾਣਾ। ਰਾਜਾ ਜਿਹੜਾ ਬਹੁਤ ਦੁਖੀ ਹੋ ਕੇ ਬੈਠ ਗਿਆ। ਮਹਾਂ ਪ੍ਰਜਾ ਨੇ ਦੇਖਿਆ ਕਿ ਸਾਡਾ ਬਾਦਸ਼ਾਹ ਜਿਹੜਾ ਬਹੁਤ ਦੁਖੀ ਹੈ। ਉਹਨਾਂ ਨੇ ਉਸ ਦਾ ਵਿਆਹ ਕਰ ਦਿੱਤਾ। ਹੋ ਸਕਦਾ ਕਿ ਗ੍ਰਸਤੀ ਜੀਵਨ ਧਾਰਨ ਕਰੇਗਾ ਤੇ ਰਾਜਾ ਸਾਡਾ ਖੁਸ਼ ਹੋ ਜਾਵੇਗਾ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਪਏ ਨੇ ਕਿ ਸਮਾਂ ਪਿਆ ਉਸ ਦੇ ਘਰ ਦੇ ਵਿੱਚ ਇੱਕ ਪੁੱਤਰ ਪੈਦਾ ਹੋਇਆ। ਦੱਖਣ ਦੇ ਵਿਦਵਾਨਾਂ ਦੇ ਉਸ ਦਾ ਨਾਂ ਜਿਹੜਾ ਰਾਹੁਲ ਦੱਸਿਆ ਕਿ ਉਸ ਦੇ ਘਰ ਦੇ ਵਿੱਚ ਰਾਹੁਲ ਨਾਂ ਦਾ ਇੱਕ ਪੁੱਤਰ ਪੈਦਾ ਹੋਇਆ। ਪੁੱਤਰ ਵੀ ਪੈਦਾ ਹੋ ਗਿਆ, ਗ੍ਰਸਤੀ ਜੀਵਨ ਵੀ ਧਾਰਨ ਕਰ ਲਿਆ, ਪਰ ਬਾਦਸ਼ਾਹ ਫਿਰ ਵੀ ਦੁਖੀ ਆ। ਫਿਰ ਇੱਕ ਦਿਨ ਸਮਾਂ ਆਇਆ, ਉਹ ਆਪਣੇ ਮਹਾਮੰਤਰੀ ਨਾਲ ਚੌਥੇ ਬੰਨੇ ਘੁੰਮਣ ਵਾਸਤੇ ਗਿਆ। ਉਸਨੇ ਇੱਕ ਸਾਧੂ ਨੂੰ ਦੇਖਿਆ ਜਿਹੜਾ ਦੁੱਖ ਸੁੱਖ ਤੋਂ ਨਿਰਲੇਪ ਸੀ।
ਜਿਹੜਾ ਬਹੁਤ ਖੁਸ਼ ਸੀ ਤੇ ਉਹ ਪੁੱਛਣ ਲੱਗਾ, ਕਹਿੰਦਾ ਮਹਾਮੰਤਰੀ ਇਹ ਇਨਸਾਨ ਕਿਉਂ ਖੁਸ਼ ਆ? ਕਹਿੰਦਾ ਇਹ ਸਾਧੂ ਆ, ਇਹ ਦੁੱਖਾਂ ਤੋਂ ਸੁੱਖਾਂ ਤੋਂ ਨਿਰਲੇਪ ਆ, ਇਹਦੀ ਸੁਰਤੀ ਜਿਹੜੀ ਆ ਗ੍ਰੰਥ ਦੇ ਨਾਲ ਲੱਗੀ ਹੋਈ ਆ, ਪੰਥ ਦੇ ਨਾਲ ਲੱਗੀ ਆ, ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗੀ ਆ, ਇਹਨੇ ਭਗਤੀ ਕੀਤੀ ਆ। ਤੇ ਜਿਹੜਾ ਬੰਦਾ ਭਗਤੀ ਕਰ ਲੈਂਦਾ, ਬਾਣੀ ਪੜ੍ਹ ਲੈਂਦਾ, ਉਹ ਦੁੱਖਾਂ ਸੁੱਖਾਂ ਤੋਂ ਨਿਰਲੇਪ ਹੋ ਜਾਂਦਾ। ਤੇ ਬਾਦਸ਼ਾਹ ਕਹਿਣ ਲੱਗਾ, ਮੈਂ ਵੀ ਹੁਣ ਜਿਹੜਾ ਭਗਤੀ ਕਰਾਂਗਾ, ਮੈਂ ਵੀ ਜੰਗਲਾਂ ਦੇ ਵਿੱਚ ਜਾਵਾਂਗਾ। ਘਰ ਆਇਆ, ਆਪਣੇ ਰਥੀਏ ਨੂੰ ਬੁਲਾਇਆ, ਰਥੀਏ ਨੂੰ ਬੁਲਾਇਆ ਤੇ ਆਖਰੀ ਵਾਰ ਆਪਣੀ ਪਤਨੀ ਤੇ ਆਪਣੇ ਬੱਚੇ ਰਾਹੁਲ ਦੇ ਦਰਸ਼ਨ ਕੀਤੇ ਤੇ ਸਾਧੂ ਦਾ ਭੇਤ ਧਰ ਕੇ ਰਾਜਾ ਸਿਧਾਰਥ ਜਿਹੜਾ ਘਰ ਦੇ ਵਿੱਚ ਤੁਰ ਪੈਂਦਾ। ਜਦੋਂ ਬਾਹਰਲੇ ਵਨ ਦਰਿਆ ਦੇ ਕੋਲ ਪਹੁੰਚਦਾ ਤੇ ਆਪਣੇ ਰਥੀਏ ਨੂੰ ਵਾਪਸ ਭੇਜ ਦਿੰਦਾ ਕਿ ਤੂੰ ਜਾ ਹੁਣ। ਬਾਦਸ਼ਾਹ ਜਿਹੜਾ ਜੰਗਲਾਂ ਦੇ ਵਿੱਚ ਜਾਂਦਾ, ਭਗਤੀ ਕਰਦਾ, ਫਿਰ ਭਗਤੀ ਤੋਂ ਟੁੱਟ ਜਾਂਦਾ। ਇੱਕ ਦਿਨ ਭਗਤੀ ਕਰ ਰਿਹਾ ਸੀ ਕਿ ਇੱਕ ਬੀਬੀ ਨੇ ਉਸ ਨੂੰ ਯਾਦ ਕੀਤਾ ਕਿ ਮਹਾਤਮਾ ਬੁੱਧ ਜੀ ਤੁਹਾਡੇ ਵਾਸਤੇ ਖੀਰ ਬਣਾਈ ਆ, ਆ ਕੇ ਇੱਕ ਵਾਰਾਂ ਛਕ ਲਓ। ਇੱਥੇ ਦੱਖਣ ਦੇ ਵਿਦਵਾਨ ਲਿਖਦੇ ਨੇ ਕਿ ਅੰਤਿਮ ਗਿਆਨ ਤੱਕ ਪਹੁੰਚ ਗਿਆ ਸੀ ਮਹਾਤਮਾ ਬੁੱਧ ਤੇ ਇਹਦੀ ਭਗਤੀ ਜਿਹੜੀ ਟੁੱਟ ਜਾਂਦੀ ਆ। ਫਿਰ ਸਮਾਂ ਆਇਆ, ਇਸ ਨੇ ਆਪਣੇ ਸਰੀਰ ਦੇ ਉੱਤੇ ਹੋਰ ਕਸ਼ਟ ਕੀਤਾ ਤੇ ਬਾਰਾਂ ਸਾਲ ਭਗਤੀ ਕੀਤੀ ਤੇ ਉਹ ਗਿਆਨ ਪ੍ਰਾਪਤ ਕਰ ਲਿਆ ਜਿਸ ਨੇ ਇਸਲਾਮ ਧਰਮ ਦਾ ਜਿਹੜਾ ਗਿਆਨ ਜਿਹੜਾ ਹੋਰ ਵਧਾ ਕੇ ਰੱਖ ਦਿੱਤਾ ਸੀ। ਰਾਜਾ ਜਿਹੜਾ ਮਹਾਤਮਾ ਬੁੱਧ ਦੇ ਨਾਂ ਦੇ ਨਾਲ ਪ੍ਰਚਲਿਤ ਹੋ ਗਿਆ। ਇਹ ਆਪਣੇ ਰਾਜ ਮਹਿਲਾਂ ਦੇ ਵਿੱਚ ਜਾਂਦਾ, ਉੱਥੇ ਜਾ ਕੇ ਪ੍ਰਕਾਸ਼ ਕਰਦਾ, ਗਿਆਨ ਦਾ ਵੰਡ ਦਿੰਦਾ, ਪ੍ਰਚਾਰ ਕਰਦਾ ਇਸਲਾਮ ਧਰਮ ਦਾ, ਤੇ ਬਾਅਦ ਵਿੱਚ ਇਸਲਾਮ ਧਰਮ ਦਾ ਪੈਗੰਬਰ ਬਣ ਜਾਂਦਾ। ਇਸੇ ਤਰ੍ਹਾਂ ਜਿਹੜਾ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ, ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਂਦਾ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲੇ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਇਹੋ ਜਿਹੀ ਵਿਉਂਤ ਬਣਾ ਦਿੱਤੀ ਹੈ ਕਿ ਜਿਹੜਾ ਉਸ ਦਾ ਨਾਮ ਜਪਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਜਿੱਥੇ ਸੰਸਾਰ ਦੇ ਵਿੱਚ ਉਸ ਦੀ ਸਹਾਇਤਾ ਕਰਦਾ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਉਸ ਦੀ ਸਹਾਇਤਾ ਕਰਦਾ। ਸਾਹਿਬ ਜੀ ਬਖਸ਼ ਕਰਦੇ ਨੇ, ਆਗਿਆ ਸੁਖ ਮੇਰੇ ਮੀਤਾ ਪਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾਹੀ।